ਹਾਂਜੀ ਪੰਜਾਬੀਓ, ਪੰਜਾਬੀਓ, ਦੇਖੋ ਪੰਜਾਬ ਦਾ ਹਾਲ। ਚੰਡੀਗੜ੍ਹ PRTC Chandigarh ਲਿਖਿਆ, ਪੌਂਟਾ ਸਾਹਿਬ ਹਿੰਦੀ ਚ ਲਿਖਿਆ ਤੇ ਆ ਇਧਰਲਾ ਪਾਸਾ ਦਿਖਾਈ ਕਿਵੇਂ ਲੋਹੇ ਦਾ ਕੀ ਹਾਲ ਆ। ਕਹਿੰਦਾ ਮੈਂ ਅਭਾਗਾ ਲੋਹਾ ਬੋਲਦਾ ਹਨਾ। ਆ ਦੇਖਿਓ ਇਧਰਲੇ ਪਾਸੇ, ਲੈ ਦੇਖ ਲਓ ਹਾਲ। ਤੇ ਉਧਰ ਮਾਨ ਸਾਹਿਬ ਹੱਥ ਜੋੜੀ ਖੜੇ ਆ। ਮੈਂ ਇਹ ਕਹਿਣਾ ਚਾਹੁੰਦਾ ਵੀ ਮਾਨ ਸਾਹਿਬ, ਤੁਸੀਂ ਨਸ਼ਿਆਂ ਖਿਲਾਫ ਵਾਲੀ ਗੱਲ ਠੀਕ ਆ, ਤੁਸੀਂ ਐਡੇ ਐਡੇ ਇਸ਼ਤਿਹਾਰ ਲਾਤੇ, ਉਹ ਵਿਚਾਰੀ ਨੂੰ ਤਾਂ ਸਹੀ ਕਰਾ ਦਿਓ ਮਾੜਾ ਮੋਟਾ। ਨਾ ਇਹਦੇ ਕੋਈ ਪਿੱਛੇ ਲਾਈਟ ਆ, ਨਾ ਕੋਈ ਲੈਣਾ ਨਾ ਦੇਣਾ। ਜਿਵੇਂ ਉਹ ਕਹਿੰਦਾ ਸੀ, ਆ ਗਈ ਰੋਡਵੇਜ, ਆਪ ਹੀ ਤੁਸੀਂ ਕਹਿੰਦੇ ਸੀ, ਆ ਗਈ ਰੋਡਵੇਜ ਦੀ ਲਾਰੀ, ਨਾ ਕੋਈ ਸੀਸ਼ਾ ਨਾ ਕੋਈ ਬਾਰੀ, ਦੱਸ ਕੀ ਕਰੇ ਸਵਾਰੀ। ਸੋ ਆ ਮਾਨ ਸਾਹਿਬ ਆ ਦੇਖੋ, ਆ ਹਾਲ ਦਿਖਾ ਕਿਵੇਂ ਬੱਸ ਟੁੱਟੀ ਪਈ ਹੈ ਇਧਰਲੇ ਪਾਸੋਂ। ਲਓ ਜੀ, ਜਿਵੇਂ ਪੀਪਾ ਟੀਨ ਨਹੀਂ ਹੁੰਦਾ, ਆਪਾਂ ਟੀਨ ਦਾ ਲੋਹਾ ਜਿਵੇਂ ਹਨਾ ਲਪੇਟਿਆ ਹੁੰਦਾ ਹੈ, ਸੋ ਉਹਦੇ ਨਾਲ ਜਿਵੇਂ ਸਹੀ ਕੀਤਾ ਹੁੰਦਾ ਹੈ। ਲੈ ਨੰਬਰ ਵੀ ਦੇਖ ਲਓ, ਤੁਹਾਨੂੰ ਮੈਂ ਨੰਬਰ ਵੀ ਦਿਖਾਤਾ ਤੁਹਾਡੀ PRTC ਦਾ। ਉਹ ਸ਼ਰਮ ਆ ਜਾਵੇ ਜੇ ਮਾੜੀ ਮੋਟੀ ਸਰਕਾਰ ਨੂੰ। ਲਓ ਹਾਲ ਦੇਖੋ, ਲਾਈਟਾਂ ਲੂਟਾਂ ਦਾ ਬੱਲੇ। ਆ ਲੈ ਟੀਨ ਦੇ ਪੀਪੇ ਦੇ ਕੱਟ ਕੇ ਚਾਰ ਟਾਇਰ ਲਾਤੇ ਜਾਪਦੇ ਨੇ। ਧੰਨਵਾਦ।